ਡੱਲੇਵਾਲ ਸਾਹਿਬ ਦਿੱਲੀ ਚੰਡੀਗੜ੍ਹ ਤੋਂ ਆਂਦੇ ਹੋਏ ਇਸ punjab ਦੀ ਹੱਦ ਦੇ ਵਿੱਚ ਆ ਕੇ ਇਸ ਬੁੱਚੜ ਨੇ ਚੱਕਿਆ ਭਰਾਵੋ।
ਦੱਸਾਂਗੇ ਕਿਹੜੇ ਭਾਅ ਵਿਕਦੀ ਆ, ਦੱਸਾਂਗੇ ਭਗਵੰਤ ਮਾਨ। ਤੂੰ ਪ- ਪੰਗਾ ਲਿਆ ਦੇਸ਼ ਦੇ ਕਿਸਾਨਾਂ ਨਾਲ, punjab ਦੇ ਕਿਸਾਨਾਂ ਨਾਲ, ਜਿਉਣਾ ਹਰਾਮ ਕਰ ਦਾਂਗੇ। ਆ ਸਿਰਾਂ ਤੋਂ ਲੱਥੀਆਂ ਪੱਗਾਂ ਦਾ ਹਿਸਾਬ ਲਵਾਂਗੇ ਤੇਥੋਂ ਹਿਸਾਬ। ਵਹਿਮ ਨਾ ਕਰ ਕਿਸੇ ਗੱਲ ਦਾ। ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੁਝ ਨਾ ਕੁਝ ਕਰ ਲੂੰਗਾ, ਨਹੀਂ ਹੋਣ ਦਿਆਂਗੇ।
ਇਹ ਸਾਡੀਆਂ ਪੱਗਾਂ ਉਤਾਰੀਆਂ ਗਈਆਂ ਨੇ ਪੰਜਾਬੀਓ, ਇਹ ਕੋਈ ਸਾਡਾ ਉਹ ਨਹੀਂ ਹੈਗਾ। ਇਹ ਉਹ ਦਸਤਾਰ ਕਲਗੀਧਰ ਨੇ ਦਿੱਤੀ ਸੀ, ਪਰ ਇਸ ਬੁੱਚੜ ਨੇ ਇਹ ਬੇਅੰਤਾ ਦੂਜਾ ਬੁੱਚੜ ਬਣਿਆ ਅੱਜ। ਜਾਗਣ ਦੀ ਲੋੜ ਹੈ ਪੰਜਾਬੀਓ, ਉੱਠੋ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਸਾਹਿਬ ਕੱਲਾ ਆਪਦੇ ਵਾਸਤੇ ਨਹੀਂ ਬੈਠਾ ਸੀ, ਐਮਐਸਪੀ ਗਾਰੰਟੀ ਕਾਨੂੰਨ ਵਾਸਤੇ ਬੈਠੇ ਸੀ। ਇਸ ਕਰਕੇ ਭਰਾਵੋ ਆਉਣ ਦੀ ਲੋੜ ਹੈ, ਜਾਗੋ, ਸੜਕਾਂ ਤੇ ਆਓ।
ਥੱਲੇ ਤਾਰੋ ਸਾਨੂੰ ਓਏ, ਥੱਲੇ ਤਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ, ਮੁੱਖ ਸੇਵਾਦਾਰ ਬੀਕੇਯੂ ਸਰਸਾ ਨੂੰ ਅੱਜ ਜੋ ਭਗਵੰਤ ਮਾਨ ਨੇ ਤੇ ਕੇਂਦਰੀ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਨੇ ਜੋ ਕਿਸਾਨਾਂ ਦੇ ਨਾਲ ਇੱਕ ਧੋਖਾ ਤੇ ਫਰੇਬ ਕੀਤਾ ਹੈ, ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗਵਾਲ- ਅਹ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਘਿਰੇ ਹੋਏ ਨੇ, ਚਾਰ ਚੁਫੇਰੇ ਬਾਈ ਧਾਰ ਦੇ ਤੇ ਦਿੱਲੀ ਤਖਤ ਵੱਲੋਂ ਉੱਥੇ ਫੌਜਾਂ ਬੈਠੀਆਂ ਨੇ ਤੇ ਉਹਨਾਂ ਦੀ ਕੋਈ ਪੇਸ਼ ਨਹੀਂ ਜਾ ਰਹੀ। ਤੇ ਫਿਰ ਉਹਨਾਂ ਨੇ ਇੱਕ ਤਰਤੀਬ ਜਿਹੜੀ ਆ ਉਹ ਸੋਚੀ ਵੀ ਇੱਕ ਚਿੱਠੀ ਲਿਖੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਬਾਈ ਧਾਰ ਦੇ ਰਾਜਾ ਨੇ ਉਸ ਟਾਈਮ ਦੇ ਉੱਤੇ ਜਿਹੜਾ ਸੀ ਆਪਣੇ ਧਰਮ ਦੀ ਸਹੁੰ ਚੁੱਕੀ ਤੇ ਆਟੇ ਦੀ ਗਊ ਬਣਾ ਕੇ ਤੇ ਥਾਲੀ ਦੇ ਵਿੱਚ ਭੇਜੀ, ਤੇ ਇਸੇ ਤਰ੍ਹਾਂ ਮੁਗਲਾਂ ਨੇ ਜਿਹੜਾ ਸੀ ਉਹ ਕੁਰਾਨ ਦੀ ਸਹੁੰ ਖਾਧੀ ਤੇ ਵਾਅਦਾ ਕੀਤਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਕਹੇ ਦਿੱਤੇ ਕਿਲ੍ਹਾ ਛੱਡ ਦਿੱਤਾ, ਪਰ ਜੋ ਬਾਈ ਧਾਰ ਦੇ ਰਾਜਾ ਤੇ ਮੁਗਲੀਆ ਫੌਜਾਂ ਨੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਗਰ ਲੱਗ ਕੇ ਜੋ ਕੁਝ ਕੀਤਾ, ਉਸ ਇਤਿਹਾਸ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ। ਅੱਜ ਉਸੇ ਹੀ ਤਰਜ਼ ਦੇ ਉੱਤੇ ਉਸ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆਂ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਪਹਿਲਾਂ ਕਿਸਾਨਾਂ ਦੇ ਨਾਲ ਅੱਜ ਦੀ ਇੱਕ ਮੀਟਿੰਗ ਰੱਖੀ ਸੀ, ਜੋ ਕਿ ਤੇਰਾਂ ਮਹੀਨਿਆਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਐਮਐਸਪੀ ਦੇ ਗਰੰਟੀ ਕਾਨੂੰਨ ਤੇ ਹੋਰ ਮੰਗਾਂ ਨੂੰ ਲੈ ਕੇ। ਤੇ ਮੀਟਿੰਗ ਉਹ ਚੱਲੀ, ਚਾਰ ਘੰਟੇ ਮੀਟਿੰਗ ਚੱਲੀ ਤੇ ਉਸ ਮੀਟਿੰਗ ਦੇ ਵਿੱਚ ਉਹ ਮੀਟਿੰਗ ਬੇਸਿੱਟਾ ਰਹੀ, ਕੋਈ ਨਤੀਜਾ ਨਾ ਕੱਢਿਆ, ਲੇਕਿਨ ਉਹਦੀ ਬਦਨੀਤੀ ਸੀ, ਬੇਈਮਾਨੀ ਸੀ, ਜਿਹਦਾ ਕਿ ਮੀਟਿੰਗ ਦੇ ਵਿੱਚ ਕੁਛ ਨਾ ਨਿਕਲਿਆ। ਤੇ ਅਗਲੀ ਮੀਟਿੰਗ ਜਿਹੜੀ ਆ ਉਹ ਚਾਰ ਮਈ ਦੀ ਰੱਖ ਦਿੱਤੀ। ਤੇ ਉਸ ਟਾਈਮ ਦੇ ਉੱਤੇ ਸਾਡੇ ਕਿਸਾਨਾਂ ਨੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਅੱਜ ਪੁਲਿਸ ਫੋਰਸ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੀ ਆ ਤੇ ਇੱਥੇ ਵੀ ਚਾਰ ਚੁਫੇਰੇ ਘੇਰਾ ਪਾਇਆ, ਸਾਨੂੰ ਇਹ ਖਤਰਾ ਹੈ ਕਿ ਤੁਸੀਂ ਸਾਡਾ ਮੋਰਚਾ ਜਿਹੜਾ ਖਦੇੜੋਗੇ। ਲੇਕਿਨ ਮੰਤਰੀਆਂ ਨੇ, ਕੇਂਦਰੀ ਮੰਤਰੀਆਂ ਵੀ ਤੇ punjab ਸਰਕਾਰ ਦੇ ਜਿਹੜੇ ਮੰਤਰੀ ਬੈਠੇ ਉਹਨਾਂ ਨੇ ਭਰੋਸਾ ਦਵਾਇਆ ਕਿ ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ। ਪਰ ਜਦੋਂ ਹੀ ਉੱਥੋਂ ਮੀਟਿੰਗ ਚੋਂ ਬਾਹਰ ਆਏ, punjab ਦੇ ਆਦੇ ਅੰਦਰ ਜਦੋਂ ਚੰਡੀਗੜ੍ਹ ਤੋਂ ਨਿਕਲ ਕੇ punjab ਏਰੀਏ ਚ ਆਏ ਤਾਂ ਉਸੇ ਟਾਈਮ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਰੇ ਹੀ ਲੀਡਰਾਂ ਨੂੰ ਜਿੰਨੇ ਉੱਥੇ ਗਏ ਸੀ, ਸਰਵਣ ਸਿੰਘ ਪੰਧੇਰ, ਇਹਨਾਂ ਸਾਰਿਆਂ ਨੂੰ ਫੜ ਕੇ ਪਤਾ ਨਹੀਂ ਉਹ ਕਿੱਥੇ ਲੈ ਗਏ ਨੇ। ਤੇ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਦੋਵਾਂ ਨੇ ਉੱਥੇ ਤਾਨਾਸ਼ਾਹੀ ਕਰਕੇ ਉੱਥੇ ਜੋ ਵੀ ਸਾਡਾ ਸਮਾਨ ਸੀ ਉਹ ਸਾਰਾ ਉੱਥੋਂ ਲੁੱਟ ਕੇ ਲੈ ਗਏ ਆ ਅਤੇ ਉਹ ਜਿਹੜਾ ਬਾਰਡਰ ਨੇ ਉਹ ਖਾਲੀ ਕਰਾਤੇ ਨੇ। ਜਿਹੜੇ ਸਾਡੇ ਉੱਥੇ ਕਿਸਾਨ ਬੈਠੇ ਸੀ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਤੇ ਬੱਸਾਂ ਦੇ ਵਿੱਚ ਲੱਦ ਕੇ ਤੇ ਲੈ ਗਏ ਆ। ਸੋ ਇਸ ਤਰ੍ਹਾਂ ਇਹਨਾਂ ਨੇ ਉਸ ਇਤਿਹਾਸ ਨੂੰ ਦੁਹਰਾ ਦਿੱਤਾ। ਭਗਵੰਤ ਮਾਨਾ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਹੋ ਸਕਦਾ ਕੇਂਦਰੀ ਮੰਤਰੀਆਂ ਨੂੰ ਤੇ ਇਤਿਹਾਸ ਦਾ ਸਾਰਿਆਂ ਨੂੰ ਨਾ ਪਤਾ ਹੋਵੇ, ਪਰ ਤੈਨੂੰ ਤਾਂ ਪਤਾ ਹੈ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਥੋਂ ਧੋਖੇ ਨਾਲ ਕਿਲੇ ਚੋਂ ਕੱਢ ਕੇ ਤੇ ਬੇਸ਼ੱਕ ਦੀ ਉੱਥੇ ਚਾਹੇ ਚਮਕੌਰ ਦੀ ਜੰਗ ਹੋਵੇ ਜਾਂ ਉਸ ਤੋਂ ਬਾਅਦ ਪਹੁੰਚਿਆ ਮੁਕਤਸਰ ਸਾਹਿਬ ਦੀ ਜੰਗ ਹੋਵੇ, ਕੀ ਉਹਨਾਂ ਜੰਗਾਂ ਤੋਂ ਬਾਅਦ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉੱਥੋਂ ਕਿਲਾ ਛੱਡਿਆ ਤੇ ਉਦੋਂ ਬਾਅਦ ਸਿੱਖ ਕੌਮ ਖਤਮ ਹੋ ਗਈ ਸੀ? ਉਸ ਤੋਂ ਬਾਅਦ ਕੀ ਕੁਝ ਹੋਇਆ ਤੂੰ ਇਤਿਹਾਸ ਨੂੰ ਨਹੀਂ ਜਾਣਦਾ। ਜੇਕਰ ਅੱਜ ਜਿਸ ਤਰ੍ਹਾਂ ਤੁਸੀਂ ਇਹ ਕਿਸਾਨਾਂ ਦੇ ਨਾਲ ਸਾਡੇ ਨਾਲ ਕੀਤਾ, ਇਹਦਾ ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ ਭਗਵੰਤ ਮਾਨਾ, ਇਹ ਤੈਨੂੰ ਯਾਦ ਰੱਖੇਗਾ। ਤੂੰ ਕਹਿੰਦਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਮੈਂ punjab ਦਾ ਪੁੱਤ ਹਾਂ, ਉਹ ਤੂੰ ਨਾ punjab ਦਾ ਪੁੱਤ ਬਣਿਓ, ਉਹ ਨਾ ਤੂੰ ਕਿਸਾਨ ਦਾ ਪੁੱਤ ਬਣਿਓ, ਤੂੰ ਪੁੱਤ ਬਣਿਓ ਅਮਿਤ ਸ਼ਾਹ ਤੇ ਮੋਦੀ ਦਾ। ਤੂੰ ਬੰਦਿਆਂ ਦੀ ਕਰਤੂਤ ਨਹੀਂ ਕੀਤੀ ਜੋ ਤੂੰ ਕੀਤਾ। ਕੇਂਦਰ ਤੇ ਸਾਡੇ ਨਾਲ ਕਰ ਹੀ ਰਿਹਾ, ਕੇਂਦਰ ਤਾਂ ਸ਼ੁਰੂ ਤੋਂ ਕਰ ਰਿਹਾ, ਲੇਕਿਨ ਤੂੰ ਜਿਹੜਾ ਇਹ ਕੰਮ ਕਾਰਾ ਕਰਕੇ ਨਵੀਂ ਭਾਜੀ ਸਾਡੇ ਸਿਰ ਚਾੜੀ ਆ। ਪਰ ਹੁਣ ਯਾਦ ਰੱਖੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨ ਜਿਹੜੇ ਨੇ ਇਸ ਤਰ੍ਹਾਂ ਪਿੱਛੇ ਨਹੀਂ, punjab ਨਾ ਅੱਜ ਤੱਕ ਦਬਿਆ ਨਾ ਅੱਗੇ ਦਬੇਗਾ। ਔਰ ਮੈਂ ਆਪਣੇ ਵੱਲੋਂ ਇਹ ਤੈਨੂੰ ਕਹਿਣਾ ਚਾਹਣਾ ਕਿ ਤੇਰੀ ਕੋਠੀ ਦੇ ਅੱਗੇ ਮਰਨ ਵਰਤ ਤੇ ਬੈਠਾਂਗਾ, ਜੋ ਤੇਰੇ ਤੋਂ ਹੋਵੇਗਾ ਤੂੰ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਕੱਲ ਜੋ ਕਿਸਾਨਾਂ ਨਾਲ ਧੱਕੇਸ਼ਾਹੀ, ਕੁੱਟਮਾਰ, ਜ਼ਬਰਦਸਤੀ ਉਹਨਾਂ ਨੂੰ ਹਿਰਾਸਤ 'ਚ ਲੈਣਾ, ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪ ਦੀ ਹੱਕੀ ਮੰਗਾਂ ਵਾਸਤੇ ਆਪ ਦੇ ਪ੍ਰੋਟੈਸਟ ਕਰ ਰਹੇ ਸੀ, ਧਰਨੇ ਦੇ ਰਹੇ ਸੀ, ਜੋ ਕਿ ਇੱਕ ਲੋਕਤਾਂਤਰਿਕ ਅਧਿਕਾਰ ਹੈ। ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ ਦਾਸ ਸਮਝਦਾ, ਕਿਉਂਕਿ ਉਹ ਯੂਨੀਅਨ ਮਿਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਦੇ, ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ, ਪਤਾ ਨਹੀਂ ਕੀ ਆਪਸੀ ਗੱਠਜੋੜ, ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ, ਜੋ ਗੱਠਜੋੜ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ ਹੋਇਆ ਕੇਂਦਰ ਦੀ ਸਰਕਾਰ ਨਾਲ, ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਕਿਸਾਨ ਭਰਾਵਾਂ ਤੇ, ਦੇਸ਼ ਦੇ punjab ਦੇ ਅੰਨਦਾਤਾ ਤੇ।
Punjab ਦੇ ਅੰਨਦਾਤਾ ਦਾ ਮੁੱਦਾ, ਚਾਹੇ ਉਹ ਕਰਜ਼ਾ ਮਾਫੀ ਹੈ, ਲੀਗਲ ਗਾਰੰਟੀ ਐਮਐਸਪੀ ਦੀ, ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈ, ਖੁਦ ਉਹ ਹੋ ਨਹੀਂ ਰਹੀ, ਖੁਦਕੁਸ਼ੀ ਰੁਕ ਨਹੀਂ ਰਹੀ। ਉਸ ਮੁੱਦਿਆਂ ਨੂੰ ਐਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪਦੀ ਜਾਇਜ਼ ਮੰਗਾਂ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ, ਧਰਨੇ ਦਿੰਦੇ ਹੋ, ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ। ਮਤਲਬ ਕਿ ਐਮਰਜੈਂਸੀ ਵਾਲੇ ਹਾਲਾਤ, ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ। ਹੁਣ ਇਹਦੇ 'ਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ, ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਰਹੀ ਹੈ, ਤਾਂ ਪਰ ਸਾਫ਼ ਹੀ ਹੈ। ਮਗਰ ਕਮਾਲ ਦੀ ਗੱਲ ਹੈ, ਕੋਈ ਇਹ ਸਮਝ ਸਕਿਆ ਹੋਇਆ ਕਿਉਂ? ਜਦ ਇਹ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ, ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਹੈ ਔਰ ਦੇਸ਼ ਦਾ ਅੰਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਉਦੋਂ ਇਹਨਾਂ ਨੂੰ ਇਨਕਰੇਜ ਕੀਤਾ ਕਿਉਂਕਿ ਉਦੋਂ ਇਹਨਾਂ ਦੀ ਲੋੜ ਸੀ ਅੰਨਦਾਤਾ ਦੀ, ਕਿਸਾਨ ਭਰਾਵਾਂ ਦੀ, ਵੋਟਾਂ ਲੈਣੀਆਂ ਸਨ ਤੇ ਉਦੋਂ ਇਹਦਿਆਂ ਦੇ ਹੱਕ 'ਚ ਹਾਂ ਦਾ ਨਾਰਾ ਮਾਰਤਾ। ਅੱਜ ਵੋਟਾਂ ਲੈਣੀਆਂ ਨੇ, ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆਈ ਹੈ ਲੁਧਿਆਣਾ ਵੈਸਟ ਸੀਟ ਦੀ, ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀਆਂ ਤੇ ਹੁਣ ਯੂ ਟਰਨ ਮਾਰਿਆ, ਹੁਣ ਸ਼ਹਿਰੀਆਂ ਦੇ ਹੱਕ 'ਚ ਖਲੋਗੇ। ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ ਤਾਂ ਕਦੋਂ ਦੀ ਕਰ ਰਹੀ ਸੀ ਔਰ ਤੁਹਾਡੀਆਂ ਪਾਲਿਸੀਆਂ ਕਰਕੇ ਕਰ ਰਹੀ ਹੈ, ਤੁਹਾਡੀਆਂ ਜੋ ਸ਼ਰਾਰਤਾਂ ਨੇ, ਦੋਗਲੀਆਂ ਚਾਲਾਂ ਨੇ, ਉਹਦੇ ਕਰਕੇ ਕਰ ਰਹੀਆਂ ਨੇ। ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋੜ ਸੀ, ਉਹਨਾਂ ਨਾਲ ਖਲੋ ਗਏ, ਉਹਨਾਂ ਦੀਆਂ ਵੋਟਾਂ ਲੈਣੀਆਂ ਸੀ। ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ, ਕੋਈ ਸ਼ਹਿਰ ਦੀਆਂ ਵੋਟਾਂ ਲੈਣੀਆਂ ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋ ਗਏ। ਕੱਲ ਫੇਰ ਇਹਨਾਂ ਦੀ ਲੋੜ ਪਊਗੀ ਤੇ ਇਹਨਾਂ ਨਾਲ ਖਲੋ ਜਾਓਗੇ। ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ? ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ? ਤਿੰਨ ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ, ਉਦੋਂ ਨਾ ਇੰਡਸਟਰੀ ਸਫਰ ਕੀਤਾ, ਉਦੋਂ ਇਹ ਹਾਲਾਤ ਨਾ ਪੈਦਾ ਹੋਏ। ਇਸ ਲਈ ਜਾਣਦਿਆਂ ਹੋਇਆਂ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ, ਪੋਲਿਟਿਕਸ ਕਰਦੇ ਹੋ, ਰਾਜਨੀਤੀ ਕਰਦੇ ਹੋ, ਵੋਟਾਂ ਲੈਣ ਤੱਕ ਸੀਮਿਤ ਰਹਿੰਦੇ ਹੋ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈ? ਆ ਕਰਨਲ ਸਾਹਿਬ ਦਾ ਕੁੱਟਮਾਰ, ਫੌਜੀ ਵੀਰਾਂ ਨੂੰ ਕਹਿੰਦੇ ਅਸੀਂ ਬੜਾ ਸਤਿਕਾਰ ਕਰਦੇ ਹਾਂ, ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦਿਖ ਰਿਹਾ। ਉਹ ਵਿਚਾਰਿਆਂ ਨੇ ਵੀਡੀਓ ਵਿਖਾਤੀ, ਸਾਰਾ ਕੁਝ ਕਰਤਾ, ਬੰਦੇ ਆਇਡੈਂਟੀਫਾਈਡ ਨੇ, ਮਗਰ ਕੋਈ ਐਕਸ਼ਨ ਨਹੀਂ। ਰੋਜ਼ ਬੰਬ ਫਟ ਰਹੇ ਆ, ਕੋਈ ਐਕਸ਼ਨ। ਕੀ ਇੰਡਸਟਰੀ ਇਹਦੇ ਕਰਕੇ ਨਹੀਂ ਭੱਜ ਰਹੀ? ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜ ਰਹੀ ਕਿ ਤੁਸੀਂ ਇੱਕ ਕੰਡਿਊਸਿਵ ਐਨਵਾਇਰਮੈਂਟ ਨਹੀਂ ਦੇ ਪਾ ਰਹੇ? ਕੀ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ ਇੱਥੇ, ਬੱਤੀ ਆ ਨਹੀਂ ਰਹੀ, ਬੱਤੀ ਦੇ ਕੱਟ ਲੱਗ ਰਹੇ, ਜਦ ਮਰਜ਼ੀ ਤੁਸੀਂ ਰੇਟ ਵਧਾ ਲੈਂਦੇ ਹੋ। ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ? ਲਾਅ ਐਂਡ ਆਰਡਰ, ਇਨਫਰਾਸਟ੍ਰਕਚਰ, ਬਿਜਲੀ, ਇਹ ਬੇਸਿਕ ਸਹੂਲਤਾਂ ਨੇ, connectivity for better industrial growth environment। ਉਹ ਐਨਵਾਇਰਮੈਂਟ ਤਾਂ ਭਗਵੰਤ ਮਾਨ ਜੀ ਤੁਸੀਂ ਤਿੰਨ ਸਾਲ ਪਹਿਲਾਂ ਹੀ ਤਹਿਸ ਨਹਿਸ ਕਰਤਾ ਸੀਗਾ ਔਰ ਇਹੀ ਕਾਰਨ ਹੈ ਕਿ ਇਨ ਦਾ ਲਾਸਟ three years ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ। ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ, ਧਰੋਹ ਕਮਾਇਆ, ਇੰਡਸਟਰੀ ਨਾਲ ਵੀ ਧਰੋਹ ਕਮਾਇਆ, ਮੁਲਾਜ਼ਮਾਂ ਨਾਲ ਵੀ ਧਰੋਹ ਕਮਾਇਆ, ਨੌਜਵਾਨਾਂ ਨਾਲ ਵੀ ਧਰੋਹ ਕਮਾਇਆ, ਖੇਤ ਮਜ਼ਦੂਰਾਂ ਨਾਲ ਵੀ ਧਰੋਹ ਕਮਾਇਆ ਔਰ ਸਿਰਫ ਤੇ ਸਿਰਫ ਕੀਤੀ ਆ ਪੋਲਿਟਿਕਸ। ਇਸ ਲਈ ਕੱਲ ਦਾ ਐਕਸ਼ਨ ਤੁਹਾਡਾ ਜਿਹੜਾ ਕਿਸਾਨ ਭਰਾਵਾਂ, ਦੇਸ਼ ਦੇ ਅੰਨਦਾਤਾ ਪ੍ਰਤੀ ਰਿਹਾ, ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ, ਜਿਨ੍ਹਾਂ ਵਾਸਤੇ ਤੁਸੀਂ you have done nothing, zero, zilch, ਤੁਸੀਂ ਕੋਈ ਕੰਮ ਨਹੀਂ ਕੀਤਾ। ਹਰ ਵਾਅਦੇ ਤੋਂ ਭੱਜੇ ਹੋ, ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ, ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ, ਮੁਲਾਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ। ਇਹ ਤੁਹਾਡੀ ਫੇਲ ਤਿੰਨ ਸਾਲ ਦੀ ਜਿਹੜੀ ਪ੍ਰਾਪਤੀ ਹੈ, ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ, ਜੋ ਤਰਸਯੋਗ ਹਾਲਾਤ ਬਣੇ, ਉਹਦੇ ਲਈ ਕੋਈ ਹੋਰ ਨਹੀਂ, ਤੁਸੀਂ ਜ਼ਿੰਮੇਵਾਰ ਹੋ। ਔਰ ਇਹ ਡਰਾਮੇ ਬੰਦ ਕਰੋ ਔਰ ਅੰਨਦਾਤਾ ਤੋਂ ਔਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ, ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹੋ ਜਿਹੀ ਰਹੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਕਿਸਾਨਾਂ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਖਾਲੀ ਕਰਵਾ ਲਏ ਗਏ ਨੇ, ਜਿੱਥੇ ਕਿ ਆਵਾਜਾਈ ਇੱਕ ਦੋ ਦਿਨ ਦੇ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ। ਉੱਥੇ ਹੀ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਵੱਲੋਂ ਅਤੇ ਹੋਰ ਕਿਸਾਨ ਲੀਡਰਾਂ ਵੱਲੋਂ ਭੁੱਖ ਹੜਤਾਲ ਦਾ ਐਲਾਨ ਕੀਤਾ ਗਿਆ। ਕਿਸਾਨ ਲੀਡਰ ਬਲਦੇਵ ਸਿੰਘ ਸਿਰਸਾ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਨ ਦੀ, ਉਹਨਾਂ ਦੀ ਕੋਠੀ ਘੇਰਨ ਦਾ ਐਲਾਨ ਕੀਤਾ ਗਿਆ, ਜਿੱਥੇ ਕਿ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਉੱਥੇ ਵਪਾਰੀਆਂ ਦੇ ਵੀ ਮਿਲੇ ਜੁਲੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਪਾਰ ਨੂੰ ਵੱਡਾ ਨੁਕਸਾਨ ਹੋ ਰਿਹਾ ਸੀ। ਤਾਂ ਉੱਥੇ ਹੀ ਕੁਝ ਆਮ ਲੋਕਾਂ ਦਾ ਵੀ ਕਹਿਣਾ ਹੈ ਕਿ ਇਹ ਇਹ ਜੋ ਕੁਝ ਵੀ ਹੋਇਆ ਉਸ ਦਾ ਤਰੀਕਾ ਗਲਤ ਸੀ। ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਜੀ।